ਮਾਤਾ ਜੀ, have a safe journey, have a safe journey.
Have a safe journey Harjeet Kaur ji.
ਹਾਂ।
Have a safe journey.
ਤੇ ਜਾਣਾ ਹੀ ਆ।
ਜਾਣਾ ਤਾਂ ਹੈਗਾ, have a safe journey ਕਹਿ, thank you.
ਇੱਕ ਭੈਣ ਜੀ ਤਾਂ ਫਿਰ ਬਾਹਰ ਚੱਲ ਜਾਣਾ। ਜੀ ਨਹੀਂ ਲੱਗਦਾ ਇਹਦਾ, 15 ਦਿਨਾਂ ਬਾਅਦ ਇਹਨੇ ਮੂਨ ਨੇ ਵੀਡੀਓ ਕਾਲ ਤੇ ਰਿਹਾ ਕਰਨਾ।
ਤੇ ਚੱਲ ਭਾਵੇਂ ਲਾ ਹੀ ਲਓ ਜੀ, ਤੇ ਤੇਰਾ ਨਹੀਂ ਲੱਗਣਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਫੋਟੋ ਖਿੱਚ ਲਈ? ਨਾ ਨਾ। ਹਾਂ, ਹੋਰ ਕੀ ਬੋਲ ਕੇ ਪਾਉਣੀ ਆ। ਲਓ ਵੀ, ਸੋਹਣੀਆਂ ਸੋਹਣੀਆਂ ਵਧੀਆ ਵਧੀਆ ਸਟੋਰੀਆਂ ਵੇਖਣ ਲਈ ਜਿੱਥੇ ਬਰੀਕ ਚੱਕੀ ਰੱਖੀ।
ਬਰੀਕ ਭੋਰੀ ਜਾਂਦੀ ਜਿੱਥੇ।
ਹਾਂ, ਨਹੀਂ ਯਾਰ, ਵਧੀਆ ਵਧੀਆ। ਸਨੋਵਰ ਨੂੰ ਫੋਲੋ ਕਰ ਲਿਓ ਯਾਰ, ਆਈਡੀ
ਸੀਰੀਅਸ ਮੈਟਰ ਤੇ ਪਾਈ ਦੀ ਹੁੰਦੀ ਹੈ।
ਹਾਂ, ਆਈਡੀ ਥੱਲੇ ਮੈਂਸ਼ਨ ਕੀਤੀ ਆ ਤੇ ਕਰ ਲਿਆ। ਮੁੰਡਾ ਹੁਣ ਜਿਮ ਲਾਉਣ ਲੱਗ ਪਿਆ।
ਮੈਂ ਨਵੇਂ ਪਰਦੇ ਲਾਏ ਨਹੀਂ ਤੇ ਰਿਸ਼ਤੇਦਾਰ ਨਾਲ ਹੀ ਆ ਜਾਂਦੇ, ਵੇਖਿਆ ਐ ਹੀ ਆ, ਪਰਦੇ ਵੇਖਣ ਹੀ ਆ ਜਾਂਦੇ। ਵਾਹ ਜੀ ਵਾਹ, ਕਿਵੇਂ ਦੇ ਲੱਗੇ ਮੇਰੇ ਪਰਦੇ? ਠੀਕ ਹੀ ਆ। ਠੀਕ ਹੀ ਆ। ਬਲੈਕ ਐਂਡ ਵਾਈਟ ਥੋੜਾ, ਸੁਰਮੇ ਵਾਈਟ ਆ।
ਹਾਂ, ਇਹ ਗ੍ਰੇ ਤੇ ਵਾਈਟ ਹੋ ਗਿਆ।
ਗ੍ਰੇ ਵਾਈਟ ਆ।
ਕੰਬੀਨੇਸ਼ਨ ਚੇਂਜ ਹੋਇਆ, ਗ੍ਰੇ ਵਾਈਟ ਸੋਹਣੇ ਲੱਗਦੇ।
ਵਾਹ ਜੀ, ਤੁਸੀਂ ਸੂਟ ਪਾਏ ਹੋਏ ਦੋਵਾਂ ਭੈਣ ਜੀਆਂ ਨੇ। ਇੱਕ ਭੈਣ ਜੀ ਤਾਂ ਫਿਰ ਬਾਹਰ ਚੱਲ ਜਾਣਾ, ਤੁਸੀਂ ਵੀ ਜਾਓ।
ਕਿਹੜਾ ਸਦਾ ਨਹੀਂ ਚੱਲੀ ਹੈ, 2 ਮਹੀਨਿਆਂ ਦੀ ਭੈਣ ਜੀ ਚੱਲੀ ਆ।
ਹਾਂ, ਐ
2 ਮਹੀਨਿਆਂ ਨੂੰ ਫੇਰ ਇੱਥੇ ਵੱਜ ਗਏ।
ਜੀ ਨਹੀਂ ਲੱਗਦਾ ਇਹਦਾ, 15 ਦਿਨਾਂ ਬਾਅਦ ਇਹਨੇ ਮੂਨ ਨੇ ਵੀਡੀਓ ਕਾਲ ਤੇ ਰਿਹਾ ਕਰਨਾ।
ਤੇ ਚੱਲ ਭਾਵੇਂ ਲਾ ਹੀ ਲਓ ਜੀ, ਤੇ ਤੇਰਾ ਨਹੀਂ ਲੱਗਣਾ।
ਐ ਬਸ ਮੇਰਾ ਲੱਗੀ ਜਾਣਾ ਦਿਲ ਕਾਈ, ਠੀਕ ਹੈ ਨਾ?
ਇੱਕ ਤਾਂ ਦੂਜੇ ਦਿਨ ਤੂੰ ਨਾ।
ਤੋਤਿਆਂ ਨੂੰ ਬਾਗ ਬਥੇਰੇ, ਤੋਤਿਆਂ ਨੂੰ ਬਾਗ ਬਥੇਰੇ।
ਮੋਟੀ ਹੋ ਗਈ।
ਆ।
ਓਏ, ਝੰਡਾ ਕਿਹੜਾ ਲਾਈਏ, ਕੈਨੇਡਾ ਦਾ ਕਿ
ਓਏ Australia?
Australia ਏ।
Australia, Australia.
ਲਾ ਲਾ ਬੀਬੀ।
ਆ ਦੂਜੇ ਝੰਡਾ ਆ ਗਿਆ।
Have a safe journey Harjeet Kaur ji.
ਹਾਂ।
Have a safe journey.
ਤੇ ਜਾਣਾ ਹੀ ਆ।
ਜਾਣਾ ਤਾਂ ਹੈਗਾ, have a safe journey ਕਹਿ, thank you. ਆਹੋ, ਅੱਗੋਂ ਕਹਿੰਦੀ ਮੈਂ ਜਾਣਾ ਹੀ ਆ। ਲੈ, ਹੱਦ ਹੋ ਗਈ ਦੱਸ।
ਮਾਤਾ ਜੀ, have a safe journey, have a safe journey. ਮੁਬਾਰਕਾਂ ਬਹੁਤ ਬਹੁਤ ਸਾਰੇ ਸੰਧੂ ਪਰਿਵਾਰ ਨੂੰ Australia.
ਧੰਨਵਾਦ, Australia ਚੱਲੇ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।